Yeah, yeah, yeah. महले च वाड़ियांकागे नशे खाधे ਹੋ ਆ ਗਿਆ ਆ ਗਿਆ ਉਹ ਬੇਟਾ ਸੈਟ ਨਾ ਮੈਨੂੰ ਤੇ ਪਤਾ ਨਹੀਂ ਮੈਨੂੰ ਤੇ ਪਤਾ ਨਹੀਂ ਉਹ ਇਥੋਂ ਮੈਂ ਲੋਤਾ ਗਿਆ ਨਾ ਮੈਂ ਉਹਦੇ ਕੋਲ ਚਲ ਗਿਆ ਉਹ ਮੇਰੇ ਪਗੜ ਉਹ ਆਇਆ ਤੇ ਮੁੰਡਾ ਆ ਕੇ ਤਿੰਨ ਕਰਾਦੀ ਕਰਾਉਣਾ ਜਾਓ ਜਰਾ ਜਾਓ ਤੇ ਭਾਈ ਤੂੰ ਬੈਠ ਮੇਰੇ ਨਾਮ ਕੋਈ ਨਾਮ ਕੋਈ ਇਹ ਮਾਰੋ ਯਾਰ ਆ ਗਿਆ ਕਿਹਾਰੇ ਰਾਮਾ ਜੀ ਸਾਂਦੇ ਪੰਡਾ ਪ੍ਰੀਤ ਮੇਰਾ ਨਾਮ ਹੈ ਮਾਵਾ ਧੀਆਂ ਦੋਨੇ ਘਰ ਸੀ ਕਿੱਥੋਂ ਤੇ ਰਹਿਣਾ ਬਲੇ ਜੀ ਤੁੰਗਾਂ ਹਾਂ ਜੀ ਕੀ ਗੱਲ ਹੋਈ ਜੀਠਾ ਰੋਡ ਤੁੰਗਵਾਲਾ ਦੇ ਹਾਂ ਜੀ ਕੀ ਗੱਲ ਕਬੀਰ ਨਗਰ ਕਬੀਰ ਨਗਰ ਮੇਰੀ ਗੁੜੀਆਂ ਘਰ ਹੀ ਮੈਂ ਘਰ ਹੀ ਮੈਂ ਮਸ਼ੀਨ ਤੇ ਕੰਮ ਕਰਦੀ ਪਈ ਸੀ ਤੇ ਕੋਠੇ ਤੇ ਤੇ ਮੇਰੀ ਗੁੜੀਆਂ ਨੇ ਚੀਕਾ ਮਾਰੀ ਤੇ ਬੰਦਾ ਅੰਦਰ ਵੜ ਗਿਆ ਗੁੜੀਆਂ ਥੱਲੇ ਜਨੇ ਚੀਕਾ ਮਾਰੀਆਂ ਤੇ ਉਹ ਬੰਦਾ ਸਿਲੰਡਰ ਚੋਂ ਕੇ ਭੱਜਣ ਲੱਗਾ ਸੀ ਤੇ ਮੈਂ ਆ ਗਈ ਤੇ ਇਹ ਗਲੀ ਵਾਲੇ ਇਕੱਠੇ ਹੋ ਕੇ ਸਾਰੇ ਥਾਣੇ ਆ ਗਏ ਹੋਏ ਆ ਤੇ ਇਹਨੂੰ ਜਿੰਨੀ ਹੋ ਸਕੇ ਉਹਨੂੰ ਸਜ਼ਾ ਸਜ਼ਾ ਦੋ ਨਸ਼ੇੜੀ ਸੀ ਹੁਣ ਪੁਲਿਸ ਨੇ ਤੁਹਾਨੂੰ ਕੀ ਆਸ਼ਵਾਸ਼ਣ ਦਵਾਇਆ ਜੀ ਕਹਿੰਦੇ ਆ ਨਾ ਪੂਰੀ ਪੂਰੀ ਕਾਰਵਾਈ ਕਰਾਂਗੇ ਮੈਂ ਜੀਵਨ ਕੁਮਾਰ ਹਾਂ ਜੀ ਕਿੱਥੋਂ ਦੇ ਰਹਿਣ ਵਾਲੇ ਕਬੀਰਨਗਰ ਮਜੀਠਾ ਰੋਡ ਕੀ ਗੱਲ ਹੋਈ ਪਤੀ ਜੀ ਮੈਂ ਉ ਆਪਣੀ ਸ਼ੌਪ ਤੇ ਸੀਗਾ ਔਰ ਮੇਰੀ ਵਾਈਫ ਤੇ ਮੇਰੀ ਕੁੜੀਆ ਘਰ ਕੱਲੇ ਸੀਗੇ ਵਾਈਫ ਉੱਪਰ ਮਸ਼ੀਨ ਤੇ ਕੰਮ ਕਰਾਂਦੀ ਸੀ ਤੇ ਕੁੜੀਆ ਥੱਲੇ ਟੀਵੀ ਵੇਖਾਂਦੀ ਸੀਗੀ ਉਹ ਬੂਆ ਖੁੱਲਣ ਕਰਨ ਦੇ ਕਰ ਚਾਨਨ ਨੰਨ ਪਛਤੀ ਅਮਲੀ ਕੋਈ ਸਮੈਕੀ ਲਾਲੋ ਕੋਈ ਆਇਆ ਵਾ ਉਹਨੇ ਰਸੋਈ ਚੋਂ ਸਿਲੰਡਰ ਚੁੱਕਣ ਦੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਕੁੜੀ ਨੇ ਚੀਕਾ ਮਾਰੀਆਂ ਵਾਈਫ ਉੱਤੋਂ ਆਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਕੁਛ ਵਾਈਫ ਨੇ ਫੜਿਆ ਕੁਛ ਗਲੀ ਵਾਲਿਆਂ ਨੇ ਸਾਥ ਦਿੱਤਾ ਫੜਿਆ ਤੇ ਇਹਨੂੰ ਥਾਣੇ ਫਰਾਇਆ ਗਿਆ ਵਾ ਔਰ ਥਾਣੇ ਵਾਲਿਆਂ ਨੇ ਸਾਨੂੰ ਕਾਰਵਾਈ ਕਰਨ ਦਾ ਸੋਚਿਆ ਕਿ ਤੇ ਪਰਚਾ ਹੋਏਗਾ ਇਹਨੂੰ ਜੇਲੇ ਦਿੱਤਾ ਜਾਏਗਾ ਇਹ ਨਸ਼ੇਰੀ ਸੀ ਜੀ ਹੋ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ ਅਸੀਂ ਮੰਗੇ ਇਹ ਕਰਦੇ ਆ ਕਿ ਇਹਨੇ ਕੋ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਮੇਰੀ ਬੇਟੀ ਘਰ ਕੱਲੀ ਸੀ ਉਹਨੂੰ ਕਿਰਨਾਪ ਵੀ ਕਰ ਸਕਦਾ ਹੈ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦਾ ਸੀ ਪਰ ਮੈਂ ਇਹ ਚਾਹਨਾ ਕਿ ਇਹਦੇ ਤੇ ਜਿੰਨੀ ਤੋਂ ਜਿੰਨੀ ਕਾਰਵਾਈ ਹੋ ਸਕਦੀ ਹੈ ਕੀਤੀ ਜਾਵੇ ਆ ਲਿਆ ਜੀ ਮੇਰਾ ਨਾਮ ਮੈਂ ਮਹੱਲੇ ਦਾ ਪ੍ਰਧਾਨ ਆ ਜੀ ਇਹ ਬੰਦਾ ਨਸ਼ੇ ਦੇ ਲੋੜ ਦੇ ਵਿੱਚ ਇਹ ਜੀਵਨ ਕੁਮਾਰ ਦੇ ਘਰ ਵਰ ਗਿਆ ਜੀ ਤੇ ਇਹਨਾਂ ਦੇ ਘਰੋਂ ਸਿਲੰਡਰ ਚੁੱਕ ਕੇ ਜਦੋਂ ਭੱਜਣ ਲੱਗਾ ਹੈ ਤੇ ਇਹਨਾਂ ਦੀ ਬੇਟੀ ਨੇ ਚੀਕਾਂ ਮਾਰੀਆਂ ਤੇ ਜਿਹੜੀ ਬੇਟੀ ਦੀ ਮੰਮੀ ਆ ਉਹ ਕੋਠੇ ਤੋਂ ਭੱਜੀ ਆਈ ਤੇ ਕੁਛ ਉਹਨਾਂ ਨੇ ਫੜਿਆ ਕੁਛ ਗਲੀ ਵਾਲਿਆਂ ਨੇ ਫੜਿਆ ਅਸੀਂ ਐਸ ਐਸ ਓ ਸਾਹਿਬ ਨੂੰ ਫੋਨ ਕੀਤਾ ਤੇ ਉਹ ਤੁਰੰਤ ਉਸੇ ਵੇਰੇ ਗੱਡੀ ਲੈ ਕੇ ਗਏ ਉਹਨੂੰ ਫੜ ਕੇ ਅਸੀਂ ਅੰਦਰ ਦੇ ਕੇ ਤੇ ਚੱਲੇ ਆਂਗੇ ਹੁਣ ਕੀ ਮੰਗ ਕੀ ਕਰਦੇ ਭਾਈ ਅਸੀਂ ਮੰਗ ਇਹੋ ਹੀ ਕਰਦੇ ਆ ਜੀ ਇਹੋ ਜਿਹੇ ਬੰਦੇ ਨੂੰ ਸਖਤ ਤੋਂ ਸਜ਼ਾ ਮਿਲੇ ਜੇ ਨਾ ਕਿਸੇ ਦੇ ਘਰ ਉਹ ਗਰੀਬ ਬੰਦੇ ਨੇ ਜਾਂ ਸ਼ੌਹਰ ਨੇ ਕਿਸੇ ਦੇ ਘਰ ਇਹੋ ਜੀ ਚੋਰੀ ਨਾ ਹੋਵੇ ਇਸ ਤੋਂ ਪਹਿਲੇ ਵੀ ਜੀ ਬੜੀਆਂ ਕੀਤੀਆਂ 88 ਫੁੱਟ ਦੇ ਚੂੜੀਆਂ ਹੁੰਦੀਆਂ ਜੀ ਕਿਤੇ ਆਟੋ ਜੇ ਬੈਟਰੀ ਕੱਢ ਲੈਂਦੇ ਕਿਤੇ ਕੋਈ ਸਾਈਕਲ ਫੋਗੇ ਚੱਲ ਜਾਂਦਾ ਜੀ ਕੋਈ ਮੋਬਾਈਲ ਲੈ ਕੇ ਭੱਜ ਜਾਂਦਾ ਜੀ ਦਾ ਸਿਲੰਡਰ ਕਹਿੰਦੇ ਚੋਰੀ ਕਰਦੇ ਕੀ ਸਰਮਾਵਾ ਨਹੀਂ ਐਸੀ ਕੋਈ ਗੱਲ ਨਹੀਂ ਹੈ ਨਾ ਕੋਈ ਸਿਲੰਡਰ ਚੋਰੀ ਕਰਨ ਦੀ ਗੱਲ ਆਈ ਆ ਇਹ ਨਾ ਮਹਿੰਦਰਪਾਲ ਸਰ ਨਾਲ ਸੁਵਰਨ ਕੁਮਾਰ ਆ ਵਾਸੀ ਤੁੰਗਬਾਲਾ ਕਰਪਾਲ ਕਲੋਨੀ ਦਾ ਇਹਦੀ ਸ਼ੂਗਰ ਦੀ ਪ੍ਰੋਬਲਮ ਹੈ ਸ਼ੂਗਰ ਘਟੀ ਹੋਣ ਕਰਕੇ ਜਿਹੜਾ ਵਾ ਇਹ ਉੱਥੇ ਡਿੱਗ ਪਿਆ ਸੀ ਤੇ ਲੋਕਾਂ ਨੇ ਸ਼ੱਕ ਪੈ ਗਿਆ ਵੀ ਇਹਦੇ ਘਰ ਜਾ ਕੇ ਕਿਸੇ ਦੇ ਘਰ ਚੋਰੀ ਕਰਨ ਲੱਗਾ ਜਦੋਂ ਕਿ ਉਹਨਾਂ ਨਾਲ ਕਾਫੀ ਮਤਲਬ ਕਿ ਆਮ ਜਨਤਾ ਵੱਲੋਂ ਇਸੇ ਸ਼ੱਕ ਦੇ ਬਨਾਤੇ ਉਹਨਾਂ ਨੂੰ ਕੁੱਟਮਾਰ ਕੀਤੀ ਗਈ ਹੈ ਜਿਸ ਨੂੰ ਅਸੀਂ ਇਨਫਾਰਮੇਸ਼ਨ ਮਿਲਦੇ ਜਿਹੜਾ ਥਾਣੇ ਲਿਆਂਦਾ ਗਿਆ ਉਹਦੇ ਖਿਲਾਫ ਅਸੀਂ ਜੋ ਐਕਸ਼ਨ ਵਾਦਾ ਕਰਾਂਗੇ ਸਿਰ ਨਸ਼ੇੜੀ ਵੀ ਸੀ ਕ ਇਹਦੀ ਸਿਰਫ ਉਹ ਸ਼ੁਗਰ ਜਿਹੜੀ ਆ ਜਿਆਦੀ ਘਟ ਗਈ ਸੀ ਜਿੱਦ ਕਰਕੇ ਉਹ ਅਚਾਨਕ ਮਤਲਬ ਕਿ ਇੱਕ ਹਕਮ ਦਾ ਘਮੋਦਾ ਇਹਨਾਂ ਦੇ ਘਰ ਦੇ ਅੰਦਰ ਵੜ ਗਿਆ ਵੱਡੀ ਪਿਆ ਸੀ ਸਰ ਕੀ ਬੰਦੀ ਕਰ ਲਈ ਜੋ ਵੀ ਕਾਰਵਾਈ ਬੰਦੀ ਉਹਦੇ ਮਤਲਬ ਕੀਤਾ ਜਾਊਗਾ ਕਿ ਜੇ ਇੱਕ ਵਾਰ ਸੀ ਜਾਂ ਇਹਦੇ ਪ੍ਰਵਰਤ ਮੈਂਬਰਾਂ ਨੇ ਇਨਕੁਇਰੀ ਵੱਲੋਂ ਕੇਅਰ ਕੀਤੀ ਜਾਂ ਜੇ ਕਿਸੇ ਕਿਸਮ ਦੀ ਕੋਈ ਡਰਾਈ ਝਗੜਾ ਹੋਇਆ ਵਾ ਇਹਨੇ ਕੀਤਾ ਜਾਂ ਉਹਨਾਂ ਕਿਹਾ ਉਹਦੇ ਕਲੱਬ ਪਰਮਿਟਿਵ ਵਿਸ਼ਾ ਲੈ ਆ ਜੇ